ਔਰ ਇਹਨਾਂ ਨੇ ਕੀ ਬਣਾਇਆ? ਇਹ ਸਰਹੰਦੀ ਗੇਟ ਦਾ ਟੋਏ ਨਹੀਂ ਠੀਕ ਹੋ ਰਹੇ ਇਹਨਾਂ ਕੋਲੇ। ਅੱਜ ਸਾਲ ਹੋ ਗਿਆ, ਟੋਏ ਨਹੀਂ ਠੀਕ ਹੋਏ ਇਹਨਾਂ ਕੋਲੇ। ਇਹ ਜਮੀਲੁਰ ਰਹਿਮਾਨ ਜੀ ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਟੋਏ ਦੇ ਠੀਕ ਕਰਾ ਲਓ। ਥੋੜਾ ਥੋੜਾ ਜਾਂਦੇ ਲੋਕ ਟੋਇਆਂ ਤੋਂ ਗਿਰ ਜਾਂਦੇ ਨੇ, ਇੰਨਾ ਬੁਰਾ ਹਾਲ ਹੈ। ਸਾਡੇ Congress ਨੇ ਕੀਤਾ ਕੀ ਨਹੀਂ, ਇਹ ਦੱਸੋ ਤੁਸੀਂ।
ਸਰ, ਤੁਹਾਡੇ ਟਾਈਮ 'ਚ ਵੀ ਬਹੁਤ ਟੋਏ ਸੀ, ਕੋਈ ਗੱਲ ਨਹੀਂ, ਉਹ ਤੁਸੀਂ ਤੁਸੀਂ ਵੀ ਭਰੇ ਆ, ਤੁਸੀਂ ਵੀ ਭਰੇ ਆ, ਇਹ ਵੀ ਭਰਨਗੇ।
ਸਾਡੇ ਟਾਈਮ ਦੇ ਵਿੱਚ ਸਾਡੇ ਟਾਈਮ 'ਚ ਟੋਏ ਸੀ ਤਾਂ ਉਹ ਟੋਏ ਅਸੀਂ ਭਰ ਰਹੇ ਸੀਗੇ, ਬਣਾ ਰਹੇ ਸੀਗੇ। ਟਾਈਮ ਜਿਹੜਾ ਲੱਗਿਆ ਸੀ ਉਹਨੂੰ ਬਣਾਉਣ ਦੇ ਵਿੱਚ, ਇੱਕ ਇੱਕ ਛੋਟਾ ਜਿਹਾ ਤੁਸੀਂ ਘਰ ਵੀ ਬਣਾ ਲਓ, ਉਹਨੂੰ ਟਾਈਮ ਨੂੰ ਥੋੜਾ ਟਾਈਮ ਲੱਗਦਾ।
ਨਹੀਂ, ਬੜਾ ਕੰਮ ਕੀਤਾ ਤੁਹਾਡੇ ਬਕੌਲ ਤੁਹਾਡੇ ਕਿ ਤੁਸੀਂ ਬੜਾ ਕੰਮ ਕੀਤਾ ਆਪਣੇ ਡੀ- ਅਹ ਮਤਲਬ ਟੈਨਿਓਰ ਦੇ ਵਿੱਚ, ਫਿਰ ਲੋਕਾਂ ਨੇ ਤੁਹਾਨੂੰ ਸਾਈਡ ਦੇ ਉੱਪਰ ਕਿਉਂ ਲਾਇਆ, ਤੁਹਾਨੂੰ ਹਰਾਇਆ ਕਿਉਂ, ਇਸ ਚੀਜ਼ ਦਾ ਕੀ ਕਾਰਨ ਸੀ?
ਸਰ, ਤੁਹਾਨੂੰ ਮੈਂ ਦੱਸਿਆ ਕਿ ਉਸ ਟਾਈਮ ਲੋਕਾਂ ਦੇ ਦਿਮਾਗ ਦੇ ਵਿੱਚ ਭੂਤ ਚੜਿਆ ਹੋਇਆ ਸੀ ਕਿ ਆਮ ਪਾਰਟੀ ਇਹ ਕਰ ਦੂ, ਉਹ ਕਰ ਦੂ, ਸਾਰੇ ਕਿੱਥੇ ਮਤ ਕੇ ਹੋਇਆ ਸੀ, ਤਾਂ ਹੀ ਇਹਨਾਂ ਦੀ ਸੀਟਾਂ ਵੱਧ ਕੇ ਆਈਆਂ ਸੀ।
ਲੇਕਿਨ ਕੰਮ ਕੀਤਾ ਹੁੰਦਾ ਫਿਰ ਪਬਲਿਕ ਤਾਂ ਮੰਨਦੀ ਹੈ ਨਾ ਜੀ।
ਨਹੀਂ, ਕੰਮ ਇਹਨਾਂ ਨੇ ਕੀਤਾ ਨਹੀਂ, ਲੋਕਾਂ ਨੂੰ ਐ ਸੀ ਕੰਮ ਕਰਨਗੇ, ਲੋਕਾਂ ਨੇ ਮੌਕਾ ਦਿੱਤਾ।
ਨਹੀਂ, ਤੁਸੀਂ ਤਾਂ ਕੀਤਾ ਹੋਇਆ ਸੀਗਾ ਨਾ, ਤੁਹਾਡਾ ਕਿਉਂ ਨਹੀਂ ਮੰਨਿਆ?
ਅਸੀਂ ਕੰਮ ਕੀਤਾ ਹੋਇਆ ਸੀ, ਲੋਕਾਂ ਨੇ ਮੌਕਾ ਦੇਣ ਦੀ ਤਿਆਰੀ ਸੀ, ਇੱਕ ਮੌਕਾ ਦੇ ਦਿੱਤਾ ਉਹਨਾਂ ਨੂੰ। ਪਰ ਆਮ ਪਾਰਟੀ ਨੇ ਕੰਮ ਕੀ ਕੀਤਾ? ਪਹਿਲਾਂ ਤਾਂ ਸਾਰੀ ਲੇਡੀਜ਼ਾਂ ਨੂੰ, ਔਰਤਾਂ ਨੂੰ, ਇਹਨਾਂ ਨੇ ਬੀਬੀਆਂ ਨੂੰ ਧੋਖਾ ਦਿੱਤਾ। ਛੱਤੀ ਹਜ਼ਾਰ ਤੇ ਇਹਨਾਂ ਦਾ ਵਿਆਜ ਬਣਦਾ, ਛੱਤੀ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਦੇਣ ਨੂੰ ਕਿਹਾ ਸੀ। ਹਾਲ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ, ਚਾਰ ਸਾਲ, ਸਾਢੇ ਤਿੰਨ ਸਾਲ ਹੋਣ ਵਾਲੇ ਹੋ ਗਏ।
Welcome to Recent Times, ਮੈਂ Mamoon Rashid ਅੱਜ ਆਪ ਸਭ ਦੇ ਰੂਬਰੂ ਹਾਂ। ਅੱਜ ਸਾਡੇ ਨਾਲ ਜੋ ਪਰਸਨੈਲਿਟੀ ਹਨ ਉਹ ਹਨ ਕਮਲ ਅਹੂਜਾ ਜੀ। ਕਮਲ ਅਹੂਜਾ ਜੀ ਬੜੇ ਲੰਬੇ ਸਮੇਂ ਤੋਂ Congress ਪਾਰਟੀ ਨਾਲ ਜੁੜੇ ਹੋਏ ਹੈ ਔਰ ਜ਼ਿਲ੍ਹੇ ਦੇ ਪ੍ਰਵਕਤਾ ਹੈ, ਹੋਰ ਬਹੁਤ ਸਾਰੇ ਡੈਜ਼ਿਗਨੇਸ਼ਨ ਹੈ, ਸਮਾਜ ਸੇਵੀ ਵੀ ਹੈ। ਐਜ਼ ਅ ਕਮਲ ਅਹੂਜਾ ਕੀ ਹਨ, ਆਪਾਂ ਇਹਨਾਂ ਤੋਂ ਪੁੱਛ ਰਹੇ ਹਾਂ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ। ਸਰ, ਸਭ ਤੋਂ ਪਹਿਲਾਂ welcome ਤੁਹਾਡਾ।
ਨਮਸਕਾਰ, welcome, thank you, God bless you, ਤੁਹਾਨੇ ਮੈਨੂੰ ਉਰੇ ਬੁਲਾਇਆ। ਮੈਂ ਇੱਕ ਆਪਣੇ ਪਟਿਆਲਾ ਕਾਲੀ ਮਾਤਾ ਮੰਦਿਰ ਤੋਂ ਵਾਈਸ ਪ੍ਰੈਜ਼ੀਡੈਂਟ ਆਲ ਇੰਡੀਆ ਦਾ ਹਿੰਦੂ ਤਖਤ ਦਾ, ਨਾਲ ਮੈਂ ਇੰਟਰਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਦਾ ਡਾਇਰੈਕਟਰ ਹਾਂ ਆਰਗੇਨਾਈਜ਼ ਦਾ, ਔਰ ਸਮਾਜ ਸੇਵਾ ਅਸੀਂ ਕਰਦੇ ਹਾਂ।
ਜੀ।
ਅਗਰ ਕੋਈ ਕਿਸੇ ਦਾ ਵਰਕ ਹੁੰਦਾ ਤਾਂ ਅਸੀਂ ਵਰਲਡ ਆਰਗੇਨਾਈਜ਼ ਤੋਂ ਵੀ ਅਸੀਂ ਆਪਣਾ ਕੰਮ ਲੈਂਦੇ ਹਾਂ।
ਅ, ਬਤੌਰ ਕਾਂਗਰਸਮੈਨ ਮੈਂ ਕਹਾਂ ਕਿ ਕਿੰਨਾ ਕੁ ਸਮਾਂ ਹੋ ਗਿਆ Congress ਦੇ ਵਿੱਚ ਤੁਹਾਨੂੰ?
ਮੈਨੂੰ ਲਗਭਗ ਦਸ ਸਾਲ ਹੋ ਗਏ ਜੀ।
ਦਸ ਸਾਲਾਂ ਦੇ ਵਿੱਚ ਸਰ, ਜਿਵੇਂ ਇੱਕ ਕਿਹਾ ਜਾਂਦਾ ਕਿ Congress ਦੇ ਵਿੱਚ ਪਰਿਵਾਰਵਾਦ ਹੈ, ਕਿੰਨਾ ਕੁ ਪਰਿਵਾਰਵਾਦ ਦੇਖਿਆ ਤੁਸੀਂ?
ਨਹੀਂ, ਬਿਲਕੁਲ ਵੀ ਨਹੀਂ ਹੈ ਜੀ। ਔਰ ਮੈਨੂੰ ਦਸ ਸਾਲ ਹੋ ਗਏ, ਮੈਂ ਮਾਲੇਰਕੋਟਲਾ ਹਾਊਸ, ਅਗਰ ਉਹਦੇ ਮਲੇਰਕੋਟਲੇ ਦੀ ਗੱਲ ਕਰੀਏ ਤਾਂ ਮਲੇਰਕੋਟਲਾ ਹਾਊਸ ਨਾਲ ਜੁੜਿਆ ਹੋਇਆ। ਬਹੁਤ ਵਧੀਆ ਉਹਨਾਂ ਦੀ ਨੇਚਰ ਹੈ। ਅਗਰ ਤੁਸੀਂ ਸਰ ਦੀ ਗੱਲ ਕਰੋ ਮੁਸਤਫਾ ਸਾਹਿਬ ਦੀ, ਤਾਂ ਬਹੁਤ ਵਧੀਆ ਨੇਚਰ ਹੈ। ਮੇਰੇ ਨੇ ਉਹਨਾਂ ਨੇ ਅੱਜ ਤੱਕ ਸਾਡਾ ਕੋਈ ਕੰਮ ਰੋਕਿਆ ਨਹੀਂ ਹੈ ਔਰ ਜੈਨੂਅਲ ਕੰਮ ਉਹ ਇੱਕ ਮਿੰਟ 'ਚ ਹੀ ਕਰਾਉਂਦੇ, ਕੋਈ ਵੀ ਚਲੇ ਜਾਵੇ, ਕੋਈ ਵੀ ਚਲੇ ਜਾਵੇ, ਕੋਈ ਪਰਿਵਾਰਵਾਦ ਨਹੀਂ ਹੈ, ਕੋਈ ਕੁਝ ਨਹੀਂ ਹੈ। ਲੋਕਾਂ ਨੂੰ ਲੱਗਦਾ ਹੈ, ਲੋਕ ਵੈਸੇ ਤਾਂ ਦੇਖਿਆ ਜਾਵੇ ਜ਼ਿਆਦਾਤਰ ਦਲ ਬਦਲੂ ਨੇ। ਤੁਸੀਂ ਕਿੰਨੇ ਲੋਕ ਦੇਖੇ ਹੋਣਗੇ, ਕਦੀ ਅਕਾਲੀ ਦੇ ਵਿੱਚ ਆ ਜਾਂਦੇ ਨੇ, ਕਦੀ Congress 'ਚ ਆ ਜਾਂਦੇ ਨੇ, ਜਦ ਹੁਣ ਆਮ ਪਾਰਟੀ ਗਈ, ਆਮ ਪਾਰਟੀ ਦੇ ਵਿੱਚ ਆ ਗਏ। ਹੁਣ ਇਸ ਟਾਈਮ ਆਮ ਪਾਰਟੀ ਦਾ ਇੱਕ ਪਰਸੈਂਟ ਵੀ ਵਜੂਦ ਨਹੀਂ ਹੈ। ਹੁਣ ਜਦ ਸਾਡੀ Congress, ਹੁਣ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ Congress ਆ ਰਹੀ ਹੈ, ਫਿਰ ਇਹ ਦਲ ਬਦਲੂ ਫਿਰ ਇੱਧਰ ਭੱਜੇ ਆਉਣਗੇ। ਪਰ ਸਾਡਾ ਅਸੀਂ ਚੌਵੀ ਘੰਟੇ ਇਹਨਾਂ ਨੂੰ ਸਵਾਗਤ ਕਰਦੇ ਹਾਂ, ਸਾਡਾ ਕੋਈ ਇਹਨਾਂ ਨਾਲ ਬੈਰ ਨਹੀਂ। ਇਹ ਪਹਿਲੇ ਸਾਡਾ ਪਹਿਲੇ ਮਿੱਤਰ ਸੀ, ਹੁਣ ਵੀ ਮਿੱਤਰ ਨੇ। ਇਹਨਾਂ ਲਈ ਸਾਡੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ, welcome ਹੈ। ਅਸੀਂ ਨਾ ਕਦੀ ਇਹਨਾਂ ਨੂੰ ਕੁਝ ਹਮੇਸ਼ਾ ਇਹਨਾਂ ਨੂੰ ਅਸੀਂ ਆਪਣੇ ਦਿਲ ਨਾਲ ਲਾ ਕੇ ਰੱਖਦੇ ਹਾਂ ਕਿ ਸਾਡੇ ਨਾਲ ਆਉਣ।
ਕਮਲ ਜੀ, ਚਲੋ ਇਹ ਤਾਂ ਮਤਲਬ ਲੰਬਾ ਇੱਕ ਵਿਸਤਾਰ ਪੂਰਵਕ ਹੈ। ਤੁਸੀਂ ਕਾਂਗਰਸਮੈਨ ਹੋ, ਤੁਸੀਂ ਮਲੇਰਕੋਟਲਾ ਹਾਊਸ ਦੀ ਵੀ ਤਾਰੀਫ ਕਰਨੀ ਹੈ, ਤੁਸੀਂ ਮੁਸਤਫਾ ਸਾਹਿਬ ਦੀ ਵੀ ਕਰਨੀ ਹੈ, ਤੁਸੀਂ ਰਜ਼ੀਆ ਸੁਲਤਾਨਾ ਦੀ ਵੀ ਕਰਨੀ ਹੈ। ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ ਕਿਹੜਾ ਬੰਦਾ ਤੁਹਾਨੂੰ ਛੱਡ ਕੇ ਕਿਵੇਂ ਗਿਆ, ਕੀ ਮਤਲਬ ਬਿਹੇਵ ਰਿਹਾ, ਸਾਰੇ ਸ਼ਹਿਰ ਨੂੰ ਹੀ ਪਤਾ ਹੈ। ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਇਹਦੇ ਉੱਪਰ। ਇਹਦੇ ਤੇ ਤੁਸੀਂ ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਦੋ ਹਜ਼ਾਰ ਸਤਾਈ ਦੀ ਗੱਲ ਕੀਤੀ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ Congress ਆ ਰਹੀ ਹੈ। Congress ਕਿਵੇਂ ਆ ਰਹੀ ਹੈ ਸਰ? ਬਾਕੀ ਪਾਰਟੀਆਂ, ਜੋ ਮੌਜੂਦਾ ਪਾਰਟੀ ਹੈ, ਕੰਮ ਤਾਂ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ ਔਰ ਸਾਡੇ ਮੌਜੂਦਾ ਐਮਐਲਏ ਉਹ ਵਧੀਆ ਕੰਮ ਕਰ ਰਹੇ ਨੇ। ਤੁਸੀਂ ਕਿੱਥੇ ਦੇਖਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ? ਤੁਸੀਂ ਤਾਂ ਜੇਤੂ ਕਰਾਰ ਦਿੱਤਾ ਪਹਿਲਾਂ ਹੀ ਆਪਣੇ ਆਪ ਨੂੰ।
ਸਰ, ਆਮ ਪਾਰਟੀ ਨੇ ਕੰਮ ਕੀ ਕੀਤਾ? ਪਹਿਲਾਂ ਤਾਂ ਸਾਰੀ ਲੇਡੀਜ਼ਾਂ ਨੂੰ, ਔਰਤਾਂ ਨੂੰ, ਇਹਨਾਂ ਨੇ ਬੀਬੀਆਂ ਨੂੰ ਧੋਖਾ ਦਿੱਤਾ। ਛੱਤੀ ਹਜ਼ਾਰ ਤੇ ਇਹਨਾਂ ਦਾ ਵਿਆਜ ਬਣਦਾ, ਛੱਤੀ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਦੇਣ ਨੂੰ ਕਿਹਾ ਸੀ। ਹਾਲ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ, ਚਾਰ ਸਾਲ, ਸਾਢੇ ਤਿੰਨ ਸਾਲ ਹੋਣ ਵਾਲੇ ਹੋ ਗਏ। ਇਹ ਬਾਤ ਇਹਨਾਂ ਨੇ ਕੁਝ ਕੀਤਾ ਨਹੀਂ। ਲੋਕ ਇਹਨਾਂ ਤੋਂ ਬਹੁਤ ਦੁਖੀ ਹੋ ਚੁੱਕੇ, ਪਿੰਡਾਂ ਦੇ ਵਿੱਚ ਬਹੁਤ ਲੋਕ ਦੁਖੀ ਹੋ ਚੁੱਕੇ। ਇਹਨਾਂ ਕੋਲੇ ਕੋਈ ਨਹੀਂ, ਬੀਬੀਆਂ ਹਜ਼ਾਰ ਰੁਪਏ ਲਈ ਲੜੀ ਜਾਂਦੀਆਂ ਨੇ, ਇਹਨਾਂ ਨੇ ਹਜ਼ਾਰ ਰੁਪਏ ਤੱਕ ਦਿੱਤਾ ਨਹੀਂ। ਬੀਬੀਆਂ ਨੂੰ ਪਰੇਸ਼ਾਨ ਕੀਤਾ ਸਮਕਾ ਤੇ ਉਹਨਾਂ ਨੂੰ ਅੱਜ ਤੱਕ ਛੱਤੀ ਹਜ਼ਾਰ ਰੁਪਏ ਵਿਆਜ ਲਾ ਕੇ ਦੇਣਾ ਚਾਹੀਦਾ ਅਗਰ ਅੱਜ ਉਹ ਬੰਦੇ ਨੇ, ਪਰ ਕੋਈ ਵੀ ਉਹਨਾਂ ਦਾ ਕੰਮ ਸਹੀ ਨਹੀਂ ਹੈਗਾ।
ਜੀ,
ਉਹ ਕਿਸ ਮੂੰਹੋਂ ਆਪਣੀ ਰੇਟ ਵੋਟ ਮੰਗਣਗੇ ਲੋਕਾਂ ਤੋਂ?
ਜ਼ਿਲ੍ਹੇ ਦੀ Congress ਮਲੇਰਕੋਟਲਾ, ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਮਲੇਰਕੋਟਲਾ ਇੱਕ ਖਾਸ ਆਇਡੈਂਟੀਟੀ ਰੱਖਦਾ। ਮਲੇਰਕੋਟਲਾ ਘੱਟ ਗਿਣਤੀ ਮੁਸਲਿਮ ਆਬਾਦੀ ਹੋਣ ਕਰਕੇ ਇੱਕ ਮਤਲਬ ਆਪਾਂ ਗੱਲ ਕਰੀਏ, ਚਾਹੇ Congress ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਕੋਈ ਵੀ ਪਾਰਟੀ ਹੈ, ਇੱਕ ਖਾਸ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਮੈਂ ਪਹਿਲਾਂ ਜ਼ਿਲ੍ਹੇ ਦੀ ਗੱਲ ਕਰੂੰਗਾ। ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ Congress ਦਾ ਕੀ ਅਸਤਿਤਵ ਹੈ? ਅਗਰ ਮੈਂ ਗੱਲ ਕਰਾਂ ਕਿ ਦੋ ਹਜ਼ਾਰ ਸਤਾਈ ਦੀ ਬਜਾਏ ਅੱਜ ਅਗਰ ਅੱਜ ਇਲੈਕਸ਼ਨ ਹੋ ਜਾਂਦੇ ਨੇ ਤਾਂ ਕਿੰਨੀ ਕੁ ਤਿਆਰੀ ਹੋਊਗੀ ਤੁਹਾਡੀ ਪਾਰਟੀ ਦੀ?
ਜੇ ਅੱਜ ਇਲੈਕਸ਼ਨ ਹੋ ਜਾਣ ਤਾਂ ਤੁਸੀਂ ਇਹ ਦੇਖੋਗੇ ਅਸੀਂ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਉੱਪਰ ਵੋਟਾਂ ਦੇ ਜਿੱਤਣੇ ਆ ਜੇ ਅੱਜ ਇਲੈਕਸ਼ਨ ਹੋ ਜਾਣ, ਕਿਉਂਕਿ ਮੈਡਮ ਰਜੀਆ ਸੁਲਤਾਨਾ ਜੀ ਦੀ ਔਰ ਉਹਨਾਂ ਦੀ ਬੇਟੀ ਨਿਸ਼ਾਦ ਅਖਤਰ ਔਰ ਸਾਡੇ ਪ੍ਰਧਾਨ ਜਸਪਾਲ ਜੀ ਜੋ ਡਿਸਟ੍ਰਿਕਟ ਦੇ ਪ੍ਰਧਾਨ ਨੇ, ਅਸੀਂ ਇੱਕ ਇੱਕ ਵਰਕਰ ਨੂੰ ਉਹਨਾਂ ਨੇ ਡਿਊਟੀ ਲਾਈ ਹੋਈ ਹੈ। ਬੂਥ ਤੱਕ ਬੂਥ ਤੱਕ ਅਸੀਂ ਲੋਕਾਂ ਨੂੰ ਪੁੱਛ ਕੇ ਆਉਂਦੇ ਹਾਂ ਕਿ ਕੋਈ ਵੀ ਵਰਕ ਹੋਵੇ ਸਾਨੂੰ ਦੱਸੋ। ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੋਂ ਲੈ ਕੇ ਇੱਕ ਇੱਕ ਬੂਥ ਬੂਥ ਤੱਕ ਅਸੀਂ ਲੋਕਾਂ ਕੋਲੇ ਜਾਂਦੇ ਆ। ਇਹ ਕਿੱਥੇ ਇਹ ਕਿੱਥੇ ਫਿਰਦੇ ਨੇ ਆਮ ਪਾਰਟੀ ਵਾਲੇ? ਇਹਨਾਂ ਕੋਲ ਤਾਂ ਹੈ ਹੀ ਨਹੀਂ। ਅਸੀਂ ਤਾਂ ਇਸ ਟਾਈਮ ਸਾਡੀ ਸਰਕਾਰ ਨਹੀਂ ਹੈਗੀ, ਅਸੀਂ ਤਾਂ ਲੋਕਾਂ ਕੋਲੇ ਜਾਂਦੇ ਹਾਂ। ਅਸੀਂ ਪਹਿਲਾਂ ਵੀ ਜਾਂਦੇ ਸੀ, ਹੁਣ ਵੀ ਜਾਂਦੇ ਸੀ। ਹੁਣ ਲੋਕਾਂ ਨੂੰ ਅਕਲ ਆ ਗਈ। ਹੁਣ ਤੁਸੀਂ ਇਹ ਇਹਨਾਂ ਨੂੰ ਪਤਾ ਹੈ ਕਿ ਸਮਾਜ ਦੇ ਵਿੱਚ ਔਰ ਲੋਕਾਂ ਦੇ ਵਿੱਚ ਸਿਰਫ Congress ਆ ਸਕਦੀ ਹੈ।
ਸਰ, ਤੁਸੀਂ ਬੜਾ ਕੰਮ ਕੀਤਾ, ਤੁਹਾਡੇ ਬਕੌਲ ਤੁਹਾਡੇ ਕਿ ਤੁਸੀਂ ਬੜਾ ਕੰਮ ਕੀਤਾ ਆਪਣੇ ਡੀ- ਅਹ ਮਤਲਬ ਟੈਨਿਓਰ ਦੇ ਵਿੱਚ, ਫਿਰ ਲੋਕਾਂ ਨੇ ਤੁਹਾਨੂੰ ਸਾਈਡ ਦੇ ਉੱਪਰ ਕਿਉਂ ਲਾਇਆ, ਤੁਹਾਨੂੰ ਹਰਾਇਆ ਕਿਉਂ? ਇਸ ਚੀਜ਼ ਦਾ ਕੀ ਕਾਰਨ ਸੀ?
ਸਰ, ਤੁਹਾਨੂੰ ਮੈਂ ਦੱਸਿਆ ਕਿ ਉਸ ਟਾਈਮ ਲੋਕਾਂ ਦੇ ਦਿਮਾਗ ਦੇ ਵਿੱਚ ਭੂਤ ਚੜਿਆ ਹੋਇਆ ਸੀ ਕਿ ਆਮ ਪਾਰਟੀ ਇਹ ਕਰ ਦੂ, ਉਹ ਕਰ ਦੂ, ਸਾਰੇ ਕਿੱਥੇ ਮਤ ਕੇ ਹੋਇਆ ਸੀ, ਤਾਂ ਹੀ ਇਹਨਾਂ ਦੀ ਸੀਟਾਂ ਵੱਧ ਕੇ ਆਈਆਂ ਸੀ।
ਲੇਕਿਨ ਕੰਮ ਕੀਤਾ ਹੁੰਦਾ ਫਿਰ ਪਬਲਿਕ ਤਾਂ ਮੰਨਦੀ ਹੈ ਨਾ ਜੀ।
ਨਹੀਂ, ਕੰਮ ਇਹਨਾਂ ਨੇ ਕੀਤਾ ਨਹੀਂ, ਲੋਕਾਂ ਨੂੰ ਐ ਸੀ ਕੰਮ ਕਰਨਗੇ, ਲੋਕਾਂ ਨੇ ਮੌਕਾ ਦਿੱਤਾ।
ਨਹੀਂ, ਤੁਸੀਂ ਤਾਂ ਕੀਤਾ ਹੋਇਆ ਸੀਗਾ ਨਾ, ਤੁਹਾਡਾ ਕਿਉਂ ਨਹੀਂ ਮੰਨਿਆ?
ਅਸੀਂ ਕੰਮ ਕੀਤਾ ਹੋਇਆ ਸੀ, ਲੋਕਾਂ ਨੇ ਮੌਕਾ ਦੇਣ ਦੀ ਤਿਆਰੀ ਸੀ, ਇੱਕ ਮੌਕਾ ਦੇ ਦਿੱਤਾ ਉਹਨਾਂ ਨੂੰ। ਹੁਣ ਦੇਖ ਲਿਆ, ਹੁਣ ਦੇਖੋ ਦਿੱਲੀ ਕੀ ਹੋਇਆ, ਦਿੱਲੀ ਕੀ ਹੋਇਆ, ਪਹਿਲਾਂ ਕੇਜਰੀਵਾਲ ਜੇਲ੍ਹ ਦੇ ਵਿੱਚ ਜਾ ਕੇ ਆਇਆ। ਹੁਣ ਕੋਈ ਉਰੇ ਉਰੇ ਆਮ ਪਾਰਟੀ ਜਿੰਨੀਆਂ ਸੀਟਾਂ ਪਹਿਲਾਂ ਦੇ ਗਈਆਂ, ਲੋਕ ਅੱਜ ਪਛਤਾ ਰਹੇ ਨੇ। ਹੁਣ ਇਹਨਾਂ ਨੂੰ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਦਸ ਸੀਟਾਂ ਤੋਂ ਵੱਧ ਨਹੀਂ ਆਉਂਦੀਆਂ।
ਹੁਣ ਤੁਸੀਂ ਦੇਖ ਲਓ।
ਔਰ ਇਹਦੇ ਵਿੱਚ ਆਪਾਂ ਗੱਲ ਕਰੀਏ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਮੁਕਾਬਲਾ ਕਿਹਦੇ ਕਿਹੜੀ ਪਾਰਟੀ ਨਾਲ ਹੋਣ ਦੀ ਉਮੀਦ ਹੈ? ਅਕਾਲੀ ਦਲ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ, ਔਰ ਕਿਹਦੇ ਨਾਲ ਮੁਕਾਬਲਾ ਹੋਊਗਾ?
ਸਰ, ਸਾਡਾ ਅਸੀਂ ਕਿਸੇ ਨੂੰ ਵੀ ਕਮਜ਼ੋਰ ਸਮਝਦੇ ਨਹੀਂ, ਪਰ ਮੁਕਾਬਲਾ ਵੀ ਕਿਸੇ ਨਾਲ ਨਹੀਂ।
ਜੀ।
ਸਾਡਾ Congress ਲੋਕ ਇਸ ਟਾਈਮ ਸਾਡੇ ਨਾਲ ਬਹੁਤ ਪਿਆਰ ਦੇ ਰਹੇ ਨੇ ਸਾਨੂੰ ਸਾਨੂੰ ਇਸ ਟਾਈਮ ਜਿਤਾਉਣ ਨੂੰ ਕੀ ਉਹਨਾਂ ਦਾ ਪਹਿਲੀ ਉਹਨਾਂ ਨੇ ਕਿਹਾ ਹੈ ਕਿ ਹੁਣੇ ਅਸੀਂ Congress ਜਿੱਤੀ ਪਈ ਹੈ। ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਸਾਡੀ Congress ਜਿੱਤੀ ਪਈ ਹੈ ਔਰ ਬਹੁਤ ਵਧੀਆ ਲੀਡ ਲੈ ਕੇ ਜਾਊਗੀ, ਬਹੁਤ ਵਧੀਆ Congress ਆਊਗੀ ਔਰ ਇੱਕ ਬਹੁਤ ਵਧੀਆ ਪੰਜਾਬ, ਖੁਸ਼ਹਾਲ ਪੰਜਾਬ ਬਣੂਗਾ।
ਕਮਲ ਜੀ, ਤੁਸੀਂ ਵੀ ਜੰਪਲ ਮਲੇਰਕੋਟਲੇ ਦੇ ਹੀ ਹੋ। ਆਪਾਂ ਗੱਲ ਕਰਦੇ ਹਾਂ ਕਿ ਮਲੇਰਕੋਟਲੇ ਦੇ ਵਿੱਚ ਮਤਲਬ ਕੋਈ ਐਸੇ ਖਾਸ ਕੰਮ ਜਿਹੜੇ ਤੁਹਾਡੀ ਪਾਰਟੀ ਨੇ ਕੀਤੇ ਹੋਣ, ਜਿਹਦੇ ਕਰਕੇ ਲੋਕ ਅਟਰੈਕਟ ਹੋਣ ਔਰ ਲੋਕ ਤੁਹਾਡੇ ਕਿੰਨੀ ਅਟਰੈਕਟ ਹੋ ਗਏ, ਉਹ ਇਹ ਕਹਿਣ ਕਿ ਹਾਂ ਅਸੀਂ Congress ਲੈ ਕੇ ਆਉਣੀ। ਕਿਹੜੇ ਐਸੇ ਕੰਮ ਲੱਗਦੇ ਨੇ ਤੁਹਾਨੂੰ?
ਸਾਡੀ ਪਾਰਟੀ ਨੇ ਕੀਤਾ ਕੀ ਨਹੀਂ? ਸਾਡੀ ਪਾਰਟੀ ਨੇ ਉਰੇ ਜ਼ਿਲ੍ਹਾ ਬਣਾਇਆ, ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਇਆ।
ਜੀ
ਅੱਜ ਤੁਸੀਂ ਦੇਖ ਲਓ, ਐਸਐਸਪੀ ਸਾਹਿਬ ਬੈਠਦੇ ਨੇ, ਸਾਰੀ ਪੁਲਿਸ ਉਰੇ ਹੈ, ਕੋਰਟ ਬਣ ਗਈ ਉਰੇ, ਠੀਕ ਹੈ ਜੀ। ਉਰੇ ਕੀ ਨਹੀਂ ਬਣਾਇਆ? ਸੜਕਾਂ ਤੋਂ ਲੈ ਕੇ ਸਾਰਾ ਕੁਝ, ਸਾਰਾ ਕੋਈ। ਮੈਡਮ ਰਜੀਆ ਸੁਲਤਾਨਾ ਪੈਸੇ ਲੈ ਕੇ ਆਈ ਔਰ ਇਹਨਾਂ ਨੇ ਕੀ ਬਣਾਇਆ? ਇਹ ਸਰਹੰਦੀ ਗੇਟ ਦਾ ਟੋਏ ਨਹੀਂ ਠੀਕ ਹੋ ਰਹੇ ਇਹਨਾਂ ਕੋਲੇ। ਅੱਜ ਸਾਲ ਹੋ ਗਿਆ, ਟੋਏ ਨਹੀਂ ਠੀਕ ਹੋਏ ਇਹਨਾਂ ਕੋਲੇ। ਇਹ ਜਮੀਲੂ ਰਹਿਮਾਨ ਜੀ ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਟੋਏ ਦੇ ਠੀਕ ਕਰਾ ਲਓ। ਥੋੜਾ ਥੋੜਾ ਜਾਂਦੇ ਲੋਕ ਟੋਇਆਂ ਤੋਂ ਗਿਰ ਜਾਂਦੇ ਨੇ, ਇੰਨਾ ਬੁਰਾ ਹਾਲ ਹੈ। ਸਾਡੇ Congress ਨੇ ਕੀਤਾ ਕੀ ਨਹੀਂ, ਇਹ ਦੱਸੋ ਤੁਸੀਂ।
ਸਰ, ਤੁਹਾਡੇ ਟਾਈਮ 'ਚ ਵੀ ਬਹੁਤ ਟੋਏ ਸੀ, ਕੋਈ ਗੱਲ ਨਹੀਂ, ਉਹ ਤੁਸੀਂ ਤੁਸੀਂ ਵੀ ਭਰੇ ਆ, ਤੁਸੀਂ ਵੀ ਭਰੇ, ਇਹ ਵੀ ਭਰਨਗੇ।
ਸਾਡੇ ਟਾਈਮ ਦੇ ਵਿੱਚ ਸਾਡੇ ਟਾਈਮ 'ਚ ਟੋਏ ਸੀ ਤਾਂ ਉਹ ਟੋਏ ਅਸੀਂ ਭਰ ਰਹੇ ਸੀਗੇ, ਬਣਾ ਰਹੇ ਸੀਗੇ। ਟਾਈਮ ਜਿਹੜਾ ਲੱਗਿਆ ਸੀ ਉਹਨੂੰ ਬਣਾਉਣ ਦੇ ਵਿੱਚ, ਇੱਕ ਇੱਕ ਛੋਟਾ ਜਿਹਾ ਤੁਸੀਂ ਘਰ ਵੀ ਬਣਾ ਲਓ, ਉਹਨੂੰ ਟਾਈਮ ਨੂੰ ਥੋੜਾ ਟਾਈਮ ਲੱਗਦਾ। ਅਸੀਂ ਤਾਂ ਬਣਾ ਕੇ ਇਹਨਾਂ ਨੂੰ ਦਿੱਤਾ, ਇਹਨਾਂ ਨੇ ਤਾਂ ਉਹ ਉਹ ਜਮੇ ਹੀ ਨਹੀਂ ਬਣਾਇਆ ਕੁਛ, ਕੀਤਾ ਹੀ ਕੁਛ ਨਹੀਂ।
ਅੱਛਾ ਕਮਲ ਜੀ, ਚਲੋ ਪਾਰਟੀ ਹੈ, ਤੁਸੀਂ ਪ੍ਰਵਕਤਾ ਹੋ, ਬਹੁਤ ਅੱਛੀ ਗੱਲ ਹੈ ਕਿ ਤੁਸੀਂ ਡਿਫੈਂਡ ਕਰ ਰਹੇ ਹੋ, ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਕਮਜ਼ੋਰੀ ਤਾਂ Congress ਪਾਰਟੀ ਦੀ ਸੀ, ਜਿਹਦੇ ਕਰਕੇ Congress ਪਾਰਟੀ ਨੂੰ ਲੋਕਾਂ ਨੇ ਇੱਥੇ ਹਰਾਇਆ ਔਰ ਆਮ ਆਦਮੀ ਪਾਰਟੀ ਨੂੰ ਲੈ ਕੇ ਆਂਦਾ।
ਦੇਖੋ,
ਇਹ ਸਰ ਮੰਨਣੀ ਪਊਗੀ ਤੁਹਾਨੂੰ ਗੱਲ।
ਚਲੋ ਅਸੀਂ ਸਾਡੇ ਕੋਈ ਕਮਜ਼ੋਰੀ ਨਹੀਂ ਸੀ, ਲੋਕਾਂ ਨੇ ਸਿਰਫ ਉਹਨਾਂ ਨੂੰ ਮੌਕਾ ਦੇਣਾ ਸੀ ਕਿ ਸ਼ਾਇਦ ਇਹ ਸਾਡੇ ਲਈ ਕੋਈ ਪੰਜਾਬ ਲਈ ਵਧੀਆ ਕੰਮ ਕਰ ਜਾਣ।
ਜੀ
ਕਮਜ਼ੋਰੀ ਕੋਈ ਨਹੀਂ ਸੀ, ਉਹਨਾਂ ਨੇ ਮੌਕਾ ਦੇ ਦਿੱਤਾ। ਜਨਤਾ ਜਨਾਰਦਨ ਹੈ, ਮੌਕਾ ਦਿੱਤਾ, ਹੁਣ ਜਨਤਾ ਨੂੰ ਪਤਾ ਲੱਗ ਗਿਆ, ਹੋਰਾਂ ਨੂੰ ਸੀਟ ਫੜਾਤੀ, ਹੁਣ ਉਹ ਲੋਕ ਪਰੇਸ਼ਾਨ ਨੇ ਇਹਨਾਂ ਤੋਂ। ਹੁਣ ਤੁਹਾਡੇ ਸਾਹਮਣੇ ਹੈ, ਦੋ ਹਜ਼ਾਰ ਸਤਾਈ ਦੇ ਵਿੱਚ Congress ਬਹੁਤ ਵਧੀਆ ਲੀਡ ਨਾਲ ਜਿੱਤੂਗੀ।
ਜੀ ਅਹੂਜਾ ਜੀ, ਪੋਲਿਟਿਕਸ ਤੋਂ ਇਲਾਵਾ, ਮੈਂ ਇਹਨੂੰ ਸਾਈਡ ਤੇ ਕਰ ਦੋ, ਪੋਲਿਟਿਕਸ ਨੂੰ ਸਾਈਡ ਤੇ ਕਰ ਦੋ, ਸਮਾਜ ਸੇਵਾ ਵਾਸਤੇ ਤੁਹਾਡੀ ਅੱਜ ਤੱਕ ਦੀ ਸਭ ਤੋਂ ਵੱਡੀ ਦੇਣ ਕੀ ਹੈ?
ਦੇਖੋ, ਤੁਹਾਨੂੰ ਪਤਾ ਇੱਕ ਤਾਂ ਕਰੋਨਾ ਦੇ ਟਾਈਮ ਦੇ ਵਿੱਚ ਮੈਨੇ ਜਿੰਨਾ ਹੋ ਸਕਿਆ ਕਰੋਨਾ ਦੇ ਵਿੱਚ ਅਸੀਂ ਬਹੁਤ ਸੇਵਾ ਕੀਤੀ, ਮੈਨੂੰ ਕਰੋਨਾ ਵੀ ਹੋ ਗਿਆ ਸੀਗਾ।
ਜੀ ਜੀ
ਤੇ ਦੂਜੀ ਗੱਲ, ਇੱਕ ਸਾਡੀ ਬਹਾਵਲਪੁਰੀ ਸਮਾਜ ਦੀ ਧਰਮਸ਼ਾਲਾ ਹੈ ਠੰਡੀ ਸੜਕ ਕੋਲ, ਜਿੱਥੇ ਪਟਵਾਰੀ ਬੈਠਦੇ ਸੀਗੇ, ਉਹ ਸਾਡੇ ਮੈਂ ਉਹਨਾਂ ਦਾ ਇਸ ਟਾਈਮ ਜੁਆਇੰਟ ਸੈਕਟਰੀ ਹਾਂ ਮੈਂ।
ਜੀ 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 ਓਕੇ
ਸਾਡੇ ਪ੍ਰਧਾਨ ਜੀ ਪ੍ਰੇਮ ਸਾਗਰ ਜੀ ਨੇ ਮੈਨੂੰ ਡਿਊਟੀ ਲਗਾਈ ਕਿ ਪੁੱਤ ਆਪਾਂ ਨੇ ਉਹ ਧਰਮਸ਼ਾਲਾ ਖਾਲੀ ਕਰਨੀ ਹੈ। ਮੈਨੇ ਡੇਢ ਦੋ ਸਾਲ ਉੱਥੇ ਇੰਨੀ ਮਿਹਨਤ ਕੀਤੀ, ਇੰਨੀ ਮਿਹਨਤ ਕੀਤੀ, ਪ੍ਰਮਾਤਮਾ ਨੇ ਇੰਨਾ ਆਸ਼ੀਰਵਾਦ ਦਿੱਤਾ, ਉਹ ਧਰਮਸ਼ਾਲਾ ਮੇਰੇ ਤੋਂ ਖਾਲੀ ਹੋ ਗਈ। ਬਸ ਇਹੀ ਮੇਰਾ ਬਹੁਤ ਵਧੀਆ ਕੰਮ ਹੈ ਕਿ ਮੈਨੂੰ ਆਪਣੇ ਆਪ ਨੂੰ ਵੀ ਸਕੂਨ ਮਿਲਦਾ ਹੈ ਕਿ ਸਾਡੇ ਸਮਾਜ, ਸਾਡੇ ਬਾਵਲਪੁਰੀ ਲਈ ਇੱਕ ਧਰਮਸ਼ਾਲਾ ਮੈਂ ਖਾਲੀ ਕਰਾ ਸਕਿਆ ਬਸ।
ਜੀ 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 ਔਰ ਇਹਦੇ ਚ ਕਮਲ ਜੀ, ਇਸ ਤੋਂ ਇਲਾਵਾ ਮੈਂ ਗੱਲ ਕਰੂੰ, ਤੁਸੀਂ ਹਿੰਦੂ ਤਖਤ ਦੀ ਗੱਲ ਕੀਤੀ, ਉਹਦੇ 'ਚ ਕੀ ਕੰਮ ਹੁੰਦਾ ਤੁਹਾਡਾ?
ਹਿੰਦੂ ਤਖਤ ਲਈ ਜਿਵੇਂ ਮੈਂ ਜੀ ਮਲੇਰਕੋਟਲੇ ਤੋਂ ਲੈ ਕੇ ਪੂਰੇ ਪੰਜਾਬ ਤੱਕ ਜਿੱਥੇ ਕੋਈ ਗਊਆਂ ਦਾ ਅੱਜ ਕੱਲ ਬਹੁਤ ਬੁਰਾ ਹਾਲ ਹੈ, ਅਸੀਂ ਗਊਆਂ ਲਈ ਪੂਰੀ ਚੌਵੀ ਘੰਟੇ, ਰਾਤ ਨੂੰ ਵੀ ਅਗਰ ਸਾਡੇ ਕੋਲੇ ਫੋਨ ਆ ਜਾਵੇ, ਸਾਡੇ ਸਤੀਸ਼ ਕੁਮਾਰ ਜੀ ਦਾ ਫੋਨ ਆ ਜਾਵੇ, ਗਊ ਰਕਸ਼ਾ ਦਲ ਦੇ ਪ੍ਰਧਾਨ ਨੇ ਉਹ, ਅਸੀਂ ਇੱਕ ਮਿੰਟ ਉੱਥੇ ਚਲੇ ਜਾਂਦੇ ਹਾਂ, ਅਸੀਂ ਗਊਆਂ ਪਕੜਾਈ ਦੀਆਂ।
ਜੀ।
ਕੋਈ ਵੀ ਹਿੰਦੂ ਤਖਤ ਲਈ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰੀਦੀ ਹੈ। ਹਿੰਦੂ ਤਖਤ ਸਮਾਜ ਨੂੰ ਨਾਲ ਜੋੜਦਾ। ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡਾ ਜੋ ਕਾਲੀ ਮਾਤਾ ਮੰਦਿਰ ਦੇ ਬ੍ਰਹਮਾਨੰਦ ਗਿਰੀ ਜੀ ਹੈ, ਉਹਨਾਂ ਦਾ ਇਹ ਕਹਿਣਾ ਕਿ ਹਿੰਦੂ, ਸਿੱਖ, ਈਸਾਈ, ਉਹ ਮੁਸਲਿਮ ਜਿੰਨੇ ਵੀ ਹੈ, ਆਪਾਂ ਭਾਈ ਭਾਈ ਹੈ, ਇਹਨਾਂ ਨੂੰ ਇਕੱਠੇ ਕਰਕੇ ਜੋੜੋ ਕਿ ਜਿਹੜੇ ਮਤਲਬ ਕਿ ਆਪਣੀ ਏਕਤਾ ਨੂੰ ਤੋੜਦੇ ਨੇ, ਉਹਨਾਂ ਨੂੰ ਆਪਾਂ ਨੇ ਕਸ਼ਟ ਦੇਣਾ, ਸਮਝ ਲਓ ਉਹਨਾਂ ਨੂੰ ਇੱਕ ਉਹ ਜ਼ਾਲਿਮ ਲੋਕਾਂ ਨੂੰ ਆਪਾਂ ਨੇ ਸਬਕ ਸਿਖਾਉਣਾ।
ਜੀ।
ਅਸੀਂ ਵੀ ਇਹ ਸੋਚ ਹੈ, ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਨੂੰ ਹਿੰਦੂ ਤਖਤ ਹਮੇਸ਼ਾ ਉੱਚਾ ਦਰਜਾ ਦੇਣਾ ਚਾਹੁੰਦਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਕਮਲ ਜੀ। ਕਮਲ ਜੀ, ਤੁਸੀਂ ਆਏ ਸਾਡੇ ਕੋਲ, ਸਾਨੂੰ ਸਮਾਂ ਦਿੱਤਾ ਔਰ ਖਾਸ ਤੌਰ ਤੇ ਤੁਸੀਂ ਆਪਣੀ ਗੱਲ ਰੱਖੀ।
ਧੰਨਵਾਦ।
ਸਾਡੇ ਜੋ ਦਰਸ਼ਕ ਹੈ, ਸਾਡੇ ਜੋ ਵਿਊਅਰਸ ਹੈ, ਘੱਟੋ ਘੱਟ ਉਹਨਾਂ ਨੂੰ ਇਹ ਵੀ ਪਤਾ ਚੱਲੂਗਾ ਕਮਲ ਅਹੂਜਾ ਜੀ ਕੀ ਨੇ। ਕਮਲ ਅਹੂਜਾ ਜੀ ਮਲੇਰਕੋਟਲੇ ਦੀ ਇੱਕ ਪ੍ਰੋਮੀਨੈਂਟ ਪਰਸਨੈਲਿਟੀ ਨੇ ਔਰ ਕੀ ਕੀ ਡੈਜ਼ਿਗਨੇਸ਼ਨ ਅੱਜ ਪਤਾ ਚੱਲਿਆ ਔਰ ਆਪਣੀ ਪਾਰਟੀ ਦਾ ਵੀ ਤੁਸੀਂ ਪੱਖ ਰੱਖਿਆ, ਆਪਣੀ ਪਾਰਟੀ ਦੇ ਬਾਰੇ ਵੀ ਦੱਸਿਆ। ਆਉਣ ਵਾਸਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you, ਸ਼ੁਕਰੀਆ।